ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PRIME TV, ਮੈਂ ਹਾਂ ਇਕਬਾਲ ਸਿੰਘ ਗੋਰਾ। ਆਪ ਜੀ ਨੂੰ ਸਭ ਨੂੰ ਪਤਾ ਹੀ ਹੈ ਕਿ ਤਕਰੀਬਨ 1 ਸਾਲ ਤੋਂ ਬਾਅਦ ਵਿਧਾਨ ਸਭਾ ਚੋਣਾਂ ਹੋਣੀਆਂ ਹਨ। ਵੱਖ-ਵੱਖ ਪਾਰਟੀਆਂ ਨੇ ਆਪਣੇ ਦਾਅ ਪੇਚ ਖੇਡਣੇ ਸ਼ੁਰੂ ਕਰ ਦਿੱਤੇ ਹੈ, ਲੋਕਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ। ਕੱਲ ਵੀ ਮਾਘੀ ਮੇਲੇ ਤੇ ਕਾਨਫਰੰਸਾਂ ਹੋਈਆਂ, ਵੱਖ-ਵੱਖ ਪਾਰਟੀਆਂ ਨੇ ਕਾਨਫਰੰਸਾਂ ਕੀਤੀਆਂ, ਜਿਨ੍ਹਾਂ ਵਿੱਚ ਸਿਰਫ ਕਾਂਗਰਸ ਪਾਰਟੀ ਨੇ ਨਹੀਂ ਕੀਤੀ। ਉਸ ਪ੍ਰਤੀ ਕੱਲ ਇੱਕ ਆਗੂ ਵੱਲੋਂ ਫੇਸਬੁੱਕ ਤੇ ਪੋਸਟ ਜਾਰੀ ਕੀਤੀ ਗਈ ਹੈ। ਕੀ ਕਾਰਨ ਹੈ ਨਿਰਾਸ਼ਤਾ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ? ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਗੋਰਾ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਜੀ PRIME TV ਵੱਲੋਂ ਤੁਸੀਂ ਆਏ ਹੋ, ਤੁਹਾਨੂੰ ਜੀ ਆਇਆਂ ਕਹਿੰਦਾ, ਤੁਹਾਡੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸਿਮਰਜੀਤ ਸਿੰਘ ਰਿੱਕੀ, ਸਰਪੰਚ ਘੱਲ ਕਲਾਂ, ਸਾਬਕਾ ਸਰਪੰਚ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਤੁਸੀਂ ਇੱਕ ਕੱਲ ਪੋਸਟ ਜਾਰੀ ਕੀਤੀ ਸੀ ਜਿਸ ਵਿੱਚ ਕਾਂਗਰਸ ਪਾਰਟੀ ਨੇ ਕਾਨਫਰੰਸ ਨਾ ਕਰਨ ਦੇ ਕਾਰਨ ਵਰਕਰਾਂ ਦੇ ਵਿੱਚ ਨਿਰਾਸ਼ਤਾ ਪਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਗੋਰਾ ਜੀ ਦੇਖੋ, ਅੱਜ ਕੱਲ੍ਹ ਲੋਕਾਂ ਨੂੰ ਆਪਦੇ ਵਿਚਾਰ ਪ੍ਰਗਟ ਕਰਨ ਵਾਸਤੇ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਪਲੇਟਫਾਰਮ ਮਿਲਿਆ ਹੋਇਆ।
ਜੀ ਜੀ ਜੀ।
ਕਿਉਂਕਿ ਕਈ ਵਾਰ ਕਿਸੇ, ਜਿਵੇਂ ਤੁਸੀਂ ਸਿਆਸੀ ਗੱਲ ਕੀਤੀ ਹੈ, ਪੋਲੀਟੀਕਲ ਆਗੂਆਂ ਤੱਕ ਕਈ ਵਾਰ ਅਪਰੋਚ ਨਹੀਂ ਹੁੰਦੀ ਜਾਂ ਉਹਨਾਂ ਕੋਲ ਸਮਾਂ ਨਹੀਂ ਮਿਲਦਾਗਾ।
ਜੀ ਜੀ। ਜੀ ਜੀ।
ਸੋ ਜੇ ਪਲੇਟਫਾਰਮ ਜਿਹੜਾ ਸੋਸ਼ਲ ਮੀਡੀਆ ਦਾ, ਇਹਦੇ ਰਾਹੀਂ ਜਦੋਂ ਕੋਈ ਗੱਲਬਾਤ ਕਰਦੇ ਆ ਤਾਂ ਉਹ ਮੇਰਾ ਮੰਨਣਾ ਕਿ ਲੀਡਰਾਂ ਤੱਕ ਵੀ ਪਹੁੰਚਦੀ ਹੈ ਤੇ ਆਮ ਲੋਕਾਂ ਤੱਕ ਵੀ ਇਹ ਗੱਲ ਪਹੁੰਚਦੀ ਹੈ।
ਜੀ। ਜੀ। ਜੀ।
ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕਿ ਕੱਲ ਜਿਹੜੀ ਪੋਸਟ ਪਾਈ ਹੈ, ਉਹਦੇ 'ਚ ਦੇਖੋ ਜੀ, ਮਾਘੀ ਮੇਲੇ ਦੀਆਂ ਕਾਨਫਰੰਸਾਂ ਆਪਾਂ ਦੇਖਦੇ ਹਾਂ ਹਰ ਸਾਲ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ।
ਜੀ ਜੀ। ਜੀ ਜੀ ਜੀ।
ਕੱਲ ਵੀ ਹੋਈਆਂ, ਉਹਦੇ 'ਚ ਇਕੱਲੀ ਇੱਕ ਕਾਂਗਰਸ ਪਾਰਟੀ ਦੀ ਕਾਨਫਰੰਸ ਨਹੀਂ ਹੋਈ।
ਜੀ। ਜੀ।
ਜਿੱਥੋਂ ਤੱਕ ਗੱਲ ਇਹ ਹੈ ਕਾਨਫਰੰਸ ਨਹੀਂ ਹੋਈ, ਉਹਦੇ 'ਚ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਇੱਕ ਨਾ ਪਹਿਲਾਂ ਬਿਆਨ ਆਇਆ ਸੀ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦੇ ਹੋਏ ਇਹ ਸਿਆਸੀ ਕਾਨਫਰੰਸ ਨਹੀਂ ਕਰਨੀ।
ਜੀ। ਜੀ। ਜੀ ਜੀ ਜੀ।
ਇੱਥੇ ਮੈਂ ਕਹਿਣਾ ਚਾਹਣਾ ਵੀ ਦੇਖੋ, ਸਰਵ ਉੱਚ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਦਾ ਜੋ ਫੈਸਲਾ ਹੋਵੇ ਉਹ ਸਾਰਿਆਂ ਨੂੰ ਮੰਨਣਾ ਚਾਹੀਦਾ ਵੀ ਹੈ, ਜ਼ਰੂਰੀ ਵੀ ਹੈ।
ਬਿਲਕੁਲ ਜੀ ਬਿਲਕੁਲ। ਜੀ। ਜੀ ਜੀ ਜੀ।
ਪਰ ਜਿੱਥੋਂ ਤੱਕ ਸਿਆਸੀ ਕਾਨਫਰੰਸਾਂ ਦੀ ਗੱਲ ਹੈ, ਕੀ ਇਹ ਇਕੱਲੀ ਕਾਂਗਰਸ ਪਾਰਟੀ ਤੇ ਰੋਕ ਲੱਗੀ ਸੀ ਵੀ ਉਹਨੇ ਕਾਨਫਰੰਸ ਨਹੀਂ ਕਰਨੀ?
ਜੀ। ਜੀ। ਜੀ ਜੀ।
ਔਰ ਜੇਕਰ ਇਹ ਬਾਕੀਆਂ ਸਾਰਿਆਂ ਤੇ ਲੱਗੀ ਸੀ ਤੇ ਫਿਰ ਦੂਜੀਆਂ ਪਾਰਟੀਆਂ ਨੇ ਕਾਨਫਰੰਸ ਕਿਉਂ ਕੀਤੀ?
ਜੀ। ਜੀ ਬਿਲਕੁਲ।
ਔਰ ਦੂਸਰੀ ਗੱਲ, ਕੱਲੀ ਕਾਂਗਰਸ ਪਾਰਟੀ ਦੀ ਉੱਥੇ ਰੈਲੀ ਨਾ ਹੋਣਾ, ਇਹਦੇ ਨਾਲ ਹੋਰ ਕਿਸੇ ਦਾ ਇਸ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ।
ਜੀ। ਜੀ। ਜੀ।
ਕਾਂਗਰਸ ਪਾਰਟੀ ਦੀ ਕਾਨਫਰੰਸ ਨਾ ਹੋਣ ਦਾ ਕਾਂਗਰਸ ਨੂੰ ਹੀ ਬਹੁਤ ਵੱਡਾ ਨੁਕਸਾਨ ਹੋਇਆ।
ਜੀ।
ਮੈਂ ਪੋਸਟ ਦੇ ਵਿੱਚ ਵੀ ਲਿਖਿਆ ਕਿ ਮੇਰੇ ਨਿੱਜੀ ਵਿਚਾਰ ਆ।
ਜੀ।
ਦੇਖੋ, ਇਸ ਤੋਂ ਪਹਿਲਾਂ ਮਨਰੇਗਾ ਬਚਾਓ ਸੰਗਰਾਮ ਥਰੂ ਰੈਲੀਆਂ ਹੋਈਆਂ।
ਜੀ ਜੀ ਜੀ।
ਉਹ ਵੀ ਛੋਟੇ ਪੱਧਰ ਦੀਆਂ ਸੀਗੀਆਂ।
ਜੀ ਜੀ।
ਇੱਕ ਸੂਬੇ ਪੱਧਰ ਦੀ ਵੱਡੀ ਰੈਲੀ ਹੈ ਜਿਹੜੀ, ਉਹ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਹੋ ਸਕਦੀ ਸੀਗੀ, ਮਾਘੀ ਤੇ ਹੋ ਸਕਦੀ ਸੀ, ਪਰ ਉਹ ਨਾ ਕਰਕੇ ਮੈਨੂੰ ਲੱਗਦਾ ਕਿ ਕਾਂਗਰਸ 2027 ਤੋਂ ਪਹਿਲਾਂ ਪਾਰਟੀ ਪ੍ਰਧਾਨ ਵੱਲੋਂ ਇਹ ਬਹੁਤ ਵੱਡਾ, ਮੇਰੇ ਮੁਤਾਬਕ ਆ ਬਹੁਤ ਵੱਡੀ ਇਹ ਗਲਤੀ ਹੈ ਕਹਿ ਸਕਦੇ ਆ ਇਹਨੂੰ, ਭੁੱਲ ਕਹਿ ਸਕਦੇ ਆ, ਜਿਹਦਾ ਖਮਿਆਜਾ ਨਿੱਜੀ ਤੌਰ ਤੇ ਲੱਗਦਾ ਕਿ 2027 ਦੇ ਵਿੱਚ ਕਾਂਗਰਸ ਨੂੰ ਕਿਤੇ ਨਾ ਕਿਤੇ ਭੁਗਤਣਾ ਪੈ ਸਕਦਾ।
ਜੀ। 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 ਤੁਸੀਂ ਸਰਪੰਚ ਸਾਹਿਬ ਸਾਨੂੰ ਦੱਸ ਰਹੇ ਸੀ ਤੁਸੀਂ ਤਿੰਨ ਪੀੜ੍ਹੀਆਂ ਤੋਂ ਕਾਂਗਰਸ ਨਾਲ ਜੁੜੇ ਹੋਏ ਹੋ। ਪਹਿਲਾਂ ਕੋਈ ਅਜਿਹਾ ਕਦੇ ਬਣਿਆ ਵੀ ਇਸ ਤਰ੍ਹਾਂ ਕਾਨਫਰੰਸ ਨਾ ਕੀਤੀ ਗਈ ਹੋਵੇ?
ਦੇਖੋ, ਅਕਸਰ ਕਾਨਫਰੰਸਾਂ ਹੁੰਦੀਆਂ ਰਹੀਆਂ।
ਜੀ।
ਠੀਕ ਹੈ, ਜੇ ਕਿਤੇ ਕੋਈ ਕਿਸੇ ਤਰ੍ਹਾਂ ਦਾ ਕੋਈ, ਜਿਵੇਂ ਆਪਾਂ ਕਰੋਨਾ 'ਚ ਕਹਿ ਸਕਦੇ ਹਾਂ, ਸਮਾਂ ਇਹੋ ਜਿਹੇ ਹਾਲਾਤ ਬਣ ਜਾਂਦੇ ਸੀਗੇ, ਉਸ ਟਾਈਮ ਤੇ ਕਾਨਫਰੰਸ ਨਹੀਂ ਹੁੰਦੀ, ਉਹ ਵੱਖਰੀ ਗੱਲ ਸੀਗੀ।
ਜੀ। ਜੀ।
ਪਰ ਜੇ ਕਿਤੇ ਜਿਹੜੀਆਂ ਪ੍ਰਮੁੱਖ ਜਮਾਤਾਂ, ਚਾਹੇ ਉਹ ਮੌਜੂਦਾ ਸਰਕਾਰ ਆ ਆਮ ਆਦਮੀ ਪਾਰਟੀ ਦੀ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ, ਤੁਸੀਂ ਦੇਖੋ ਹੋਰ ਤਾਂ ਹੋਰ ਜਿਹਦਾ ਪੰਜਾਬ ਦੇ ਵਿੱਚ ਆਪਾਂ ਮੰਨਦੇ ਵੀ ਆਧਾਰ ਹੈ ਹੀ ਨਹੀਂਗਾ, ਬੀਜੇਪੀ, ਉਹਨੇ ਵੀ ਕੱਲ ਕਾਨਫਰੰਸ ਕੀਤੀ ਹੈ।
ਜੀ, ਜੀ। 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 ਜੀ ਜੀ।
ਔਰ ਚੌਥੀ ਕਾਨਫਰੰਸ ਹੈ ਜਿਹੜੀ, ਉਹ ਅੰਮ੍ਰਿਤਪਾਲ ਜਿਹੜੇ ਐਮਪੀ ਆ, ਉਹਨਾਂ ਵੱਲੋਂ ਵੀ ਰੈਲੀ ਕੀਤੀ ਗਈ ਹੈ।
ਜੀ। ਜੀ।
ਤੇ ਫਿਰ ਕਾਂਗਰਸ ਜਿਹੜੀ ਵਿਰੋਧੀ ਧਿਰ ਦੇ ਵਿੱਚ ਆ, ਉਹ ਕਿਉਂ ਇਸ ਗੱਲ ਤੋਂ ਪਾਸੇ ਹਟਦੀ ਹੈ?
ਸਰਪੰਚ ਸਾਹਿਬ, ਅਕਾਲੀ ਦਲ ਅੱਜ ਵੀ ਕਰ ਰਿਹਾ, ਤਖਤੂਪੁਰਾ ਸਾਹਿਬ ਮੇਲੇ ਤੇ ਕਾਨਫਰੰਸ ਕਰ ਰਿਹਾ, ਕੱਲ ਵੀ ਕੀਤੀ ਉਹਨਾਂ ਨੇ। ਕਾਂਗਰਸ ਨੂੰ ਵਿਚਾਰਨ ਦੀ ਲੋੜ ਹੈ ਜੀ?
ਮੇਰੇ ਮੁਤਾਬਕ ਤਾਂ ਬਹੁਤ ਡੂੰਘੀ ਸੋਚ ਵਿਚਾਰ ਇਹ ਤੇ ਹੋਣੀ ਚਾਹੀਦੀ ਹੈ।
ਜੀ।
ਕਾਂਗਰਸ ਨੇ, ਆਪਾਂ ਸਰਕਾਰ ਬਣਾਉਣ ਦੀ ਗੱਲ ਕਰਦੇ ਹਾਂ, ਅੱਜ ਦਾ ਸਮਾਂ ਇਹ ਹੈ, ਚਾਹੇ ਲੱਖ ਆਪਾਂ ਮਨਰੇਗਾ ਸੰਗਰਾਮ ਰੈਲੀਆਂ ਕਰ ਲਈਆਂ, ਠੀਕ ਹੈ, ਆਪਾਂ ਰੈਲੀਆਂ ਕਰਨ ਦਾ ਮਕਸਦ ਹੁੰਦਾ ਕਿ ਆਪਾਂ ਜਿਹੜਾ ਕੋਈ ਸਰਕਾਰ ਦੇ ਕੰਮ ਘੱਟ ਮਾੜੀਆਂ ਕਾਰਗੁਜ਼ਾਰੀਆਂ, ਉਹ ਲੋਕਾਂ ਸਾਹਮਣੇ ਲਿਆਉਣੀਆਂ।
ਜੀ ਜੀ। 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 ਜੀ ਜੀ। ਜੀ।
ਔਰ ਵਿਰੋਧੀ ਧਿਰ ਨੇ ਜੇ ਉਸ ਦੇ ਵਿੱਚ ਚੰਗੀ ਭੂਮਿਕਾ ਨਿਭਾਈ ਆ, ਜਾਂ ਆਪ ਦੀ ਸਰਕਾਰ ਹੁੰਦਿਆਂ, ਜਦੋਂ ਕਾਂਗਰਸ ਦੀ ਸਰਕਾਰ ਸੀ, ਜੇ ਕਾਂਗਰਸ ਰੈਲੀ ਕਰ ਰਹੀ, ਉਹਨੇ ਚੰਗੇ ਕਿਹੜੇ ਕੰਮ ਕੀਤੇ ਉਹ ਵੀ ਦੱਸਣੇ ਚਾਹੀਦੇ ਆ।
ਜੀ ਜੀ ਜੀ।
ਜੇ ਅੱਜ ਰੈਲੀ ਤੁਸੀਂ ਦੇਖੋ, ਕੱਲ ਦੀ ਆਪਾਂ ਗੱਲ ਕਰਦੇ ਹਾਂ, ਉੱਥੇ ਰੈਲੀ ਨਹੀਂ ਹੋਈਗੀ ਮਾਘੀ ਤੇ, ਤੇ ਮੈਨੂੰ ਲੱਗਦਾ ਕਿ ਤਖਤੂਪੁਰਾ ਸਾਹਿਬ ਵੀ ਕਾਂਗਰਸ ਦੀ ਰੈਲੀ ਹੈ ਨਹੀਂ।
ਜੀ।
ਤੇ ਫਿਰ ਦੇਖੋ ਲੋਕਾਂ ਨੂੰ ਕੀ ਆਪਾਂ ਮੈਸੇਜ ਦੇਣਾ ਚਾਹੁੰਦੇ ਆ ਕਿ ਅਸੀਂ ਲੋਕਾਂ ਨੂੰ ਇਕੱਠਾ ਨਹੀਂ ਕਰ ਸਕਦੇ? ਇਹਦਾ ਮਤਲਬ ਤਾਂ ਇਹੀ ਬਣਦਾ ਨਾ ਵੀ ਕਾਂਗਰਸ ਲੋਕਾਂ ਨੂੰ ਇਕੱਠਾ ਨਹੀਂ ਕਰ ਸਕਦੀ ਇੱਕ ਪਲੇਟਫਾਰਮ ਤੇ।
ਜੀ ਜੀ। ਜੀ।
ਔਰ ਐਮਐਲਏ ਬਣਦੇ ਸਾਰੇ ਚਾਹਵਾਨ, ਪਰ ਜਿੱਥੇ ਲੋਕਾਂ ਨੂੰ ਇਕੱਠੇ ਕਰਨ ਦੀ ਗੱਲ ਆ, ਕਾਂਗਰਸ ਦੇ ਵਰਕਰਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਦੀ ਗੱਲ ਆ, ਉਦੋਂ ਮੀਡੀਆ ਵਾਸਤੇ ਤਾਂ ਬਹੁਤ ਕਹਿ ਦਿੰਦੇ ਆ ਕਿ ਅਸੀਂ ਸਾਰੇ ਇਕੱਠੇ ਆ, ਪਰ ਇਕੱਠੇ ਹੈ ਨਹੀਂਗੇ।
ਜੀ। ਜੀ। ਜੀ।
ਠੀਕ ਹੈ, ਇਹ ਅਕਸਰ ਮੈਂ ਵੀ ਦੇਖਿਆ, ਮਨਾਂ ਦੇ ਵਿੱਚ ਬੜੀ ਵੱਡੀ ਖਾਰ ਹੈਗੀ ਆ ਲੀਡਰਾਂ ਦੇ।
ਜੀ। ਜੀ।
ਮੈਂ ਹੋਰਾਂ ਪਾਰਟੀਆਂ ਦੀ ਗੱਲ ਨਹੀਂ ਕਰਨੀ ਗੀ, ਮੈਂ ਤਾਂ ਜਿਸ ਪਾਰਟੀ ਦੇ ਵਿੱਚ ਤੁਹਾਡੇ, ਤੁਸੀਂ ਵੀ ਗੱਲ ਕੀਤੀ ਹੈ ਕਿ ਤਿੰਨ ਤਿੰਨ ਪੀੜ੍ਹੀਆਂ ਕੱਢਤੀਆਂ ਅਸੀਂ, ਸਾਨੂੰ ਤਾਂ ਉਸ ਪਾਰਟੀ ਦਾ ਦਰਦ ਆ।
ਜੀ। ਜੀ ਜੀ। ਜੀ।
ਔਰ ਇਹ ਪਾਰਟੀ ਦਾ ਦਰਦ ਹੋਣ ਨਾਤੇ ਤੁਸੀਂ ਇਹ ਸਵਾਲ ਪੁੱਛਿਆ ਆਪਦੀ ਪਾਰਟੀ ਨੂੰ ਕਿਸੇ ਪਲੇਟਫਾਰਮ ਤੇ, ਜਿਵੇਂ ਕਹਿੰਦੇ ਹੁੰਦੇ ਆ ਵੀ ਮੀਡੀਆ ਸਾਹਮਣੇ ਨਿੰਦਣਾ ਵੀ ਨਹੀਂ ਚਾਹੀਦਾਗਾ, ਪਰ ਅਸੀਂ ਤਾਂ ਉਸ ਪਰਿਵਾਰ ਦੇ ਵਿੱਚ ਆ, ਜੇ ਗਲਤ ਆ ਤਾਂ ਅਸੀਂ ਗਲਤ ਕਵਾਂਗੇ, ਜੇ ਸਹੀ ਆ ਤਾਂ ਸਹੀ ਕਵਾਂਗੇ।
ਜੀ। ਜੀ ਜੀ। ਜੀ।
ਕਾਂਗਰਸ ਦੀ ਲੀਡਰਸ਼ਿਪ ਵਿੱਚ ਹੀ ਤੁਸੀਂ ਗੱਲ ਕਰ ਰਹੇ ਹੋ, ਕਾਫੀ ਵਿਵਾਦ ਦੇਖਣ ਨੂੰ ਮਿਲਦੇ ਆ। ਮੀਡੀਆ ਤੇ ਤਾਂ ਕਹਿੰਦੇ ਅਸੀਂ ਇੱਕ ਪਰ ਇਹ ਕਾਂਗਰਸ ਜੇ ਚਾਹੁੰਦੀ ਹੈ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਤਾਂ ਕਿਹੜੀਆਂ ਕਿਹੜੀਆਂ ਗੱਲਾਂ ਸਾਂਝੀਆਂ ਕਰਨੀਆਂ ਪੈਣਗੀਆਂ?
ਦੇਖੋ, ਜਿਹੜੀ ਤਾਂ ਗੱਲ ਹੈਗੀ ਆ ਵੀ ਸਰਕਾਰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਇਹ ਸੋਚਣਾ ਪੈਣਾ ਵੀ ਅਸੀਂ ਕਾਂਗਰਸ ਦੀ ਸਰਕਾਰ ਲੈ ਕੇ ਆਉਣੀ।
ਜੀ।
ਜਿਹੜਾ ਮਨ ਦੇ ਵਿੱਚ ਮੁੱਖ ਮੰਤਰੀ ਵਾਲਾ ਚਾਅ ਵੱਡੇ ਲੀਡਰਾਂ ਦੇ, ਉਹਨੂੰ ਇੱਕ ਪਾਸੇ ਰੱਖਣਾ ਪੈਣਾ।
ਜੀ। ਜੀ।
ਉਹ ਤਾਂ ਆਪਦੇ ਮਨ ਚੋਂ ਕੱਢ ਦੋ ਤੁਸੀਂ, ਠੀਕ ਆ। ਜਦੋਂ ਐਮਐਲਏ ਬਣ ਗਏ, 59 ਸੀਟਾਂ ਇੱਕ ਸਰਕਾਰ ਬਣਾਉਣ ਵਾਸਤੇ ਚਾਹੀਦੀਆਂ।
ਜੀ।
ਤੁਸੀਂ 59 ਸੀਟਾਂ ਲੈ ਆਂਦੀਆਂ ਕਾਂਗਰਸ ਦੇ ਕੈਂਡੀਡੇਟਾਂ, ਕਾਂਗਰਸ ਦੇ ਐਮਐਲਏ 59 ਬਣ ਗਏ।
ਜੀ।
ਉਸ ਤੋਂ ਬਾਅਦ ਬੈਠ ਕੇ ਆਪਦਾ ਫੈਸਲਾ ਕਰ ਲੈਣ ਵੀ ਅਸੀਂ ਇੱਕ ਸਾਡੇ ਦੇ ਵਿੱਚੋਂ 59 ਦੇ ਵਿੱਚੋਂ ਹੀ ਬਣੂਗਾ ਨਾ।
ਜੀ ਜੀ।
ਅੱਜ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਕੋਈ ਕਹਿੰਦਾ ਮੈਂ ਐਮਐਲਏ ਬਣਨਾ, ਉਹ ਕਹਿੰਦਾ ਮੈਂ ਐਮਐਲਏ ਬਣਨਾ, ਠੀਕ ਹੈ, ਇਹ ਗੱਲ ਤਾਂ ਵਾਜਬ ਹੈ ਹੀ ਨਹੀਂ ਗੀ। ਜਦੋਂ ਤੁਸੀਂ 59 ਬਣ ਗਏ, 59 ਤੋਂ ਵੱਧ ਬਣ ਗਏ, ਜਿੰਨੇ ਤੁਸੀਂ ਬਣ ਗਏ, ਤੁਸੀਂ ਆਪਸ 'ਚ ਰਲ ਮਿਲ ਕੇ ਬੈਠ ਕੇ ਫੈਸਲਾ ਕਰ ਲੈਣਾ ਵੀ ਹਾਂ ਵੀ ਇਹਦੇ ਵਿੱਚ ਕੌਣ ਮੁੱਖ ਮੰਤਰੀ ਹੋਊਗਾ, ਕੌਣ ਮੰਤਰੀ ਹੋਊਗਾ, ਉਹ ਤਾਂ ਉਹਨਾਂ ਦਾ ਰਹਿ ਗਿਆ। ਪਰ ਜੇ ਅੱਜ ਤੁਸੀਂ ਜਾ ਕੇ ਲੋਕਾਂ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਕਰਦੇ ਹੋ, ਕੋਈ ਪੰਜ ਬੰਦੇ ਕਹਿ ਦਿੰਦੇ ਅਸੀਂ ਮੁੱਖ ਮੰਤਰੀ ਹਾਂ, ਉਹ ਤੀਜੀ ਥਾਂ ਜਾ ਕੇ ਇੱਕ ਜਲੰਧਰ 'ਚ ਕਹਿ ਦਿੰਦਾ ਮੈਂ ਮੁੱਖ ਮੰਤਰੀ ਆ, ਦੂਜਾ ਮੋਗੇ ਆ ਕੇ ਕਹਿ ਦਿੰਦਾ ਮੈਂ ਮੁੱਖ ਮੰਤਰੀ ਆ, ਤੀਜਾ ਮੁਕਤਸਰ ਜਾ ਵੜਦਾ, ਚੌਥਾ ਪਟਿਆਲੇ ਜਾ ਵੜਦਾ, ਇਹ ਗੱਲਾਂ ਚੰਗੀਆਂ ਨਹੀਂ ਗੀਆਂ। ਅੱਜ ਕੱਲ੍ਹ ਲੋਕ ਦੇਖੋ ਸਮਝਦਾਰ ਆ।
ਜੀ ਜੀ।
ਲੋਕਾਂ ਨੂੰ ਹਰ ਗੱਲ ਦਾ ਪਤਾ। ਪਹਿਲਾਂ ਹੁੰਦਾ ਸੀਗਾ ਵੀ ਲੋਕਾਂ ਨੂੰ ਪਤਾ ਨਹੀਂ ਹੁੰਦਾ ਸੀ ਵੀ ਜਲੰਧਰ ਇਹ ਕੀ ਕਹਿ ਕੇ ਆਇਆ ਤੇ ਮੋਗੇ ਆ ਕੇ ਕੀ ਕਹਿਣਾ। ਹੁਣ ਅਗਲਾ ਆਪਦੀਆਂ 4-4 ਸਾਲ ਪੁਰਾਣੀਆਂ ਗੱਲਾਂ ਕਹੀਆਂ ਵੀ ਕੱਢ ਕੇ ਮੂਹਰੇ ਰੱਖ ਦਿੰਦੇ ਆ, ਠੀਕ ਹੈ। ਉਹ ਸੋ ਇਹ ਆ ਵੀ ਇਕੱਠੇ ਹੋਣਾ ਪੈਣਾ।
ਜੀ।
ਇਕੱਠੇ ਹੋਣ ਦਾ ਇੱਕੋ ਇੱਕ ਇਹ ਆ ਵੀ ਹਾਈ ਕਮਾਂਡ ਨੂੰ ਵੀ ਇਹ ਚਾਹੀਦਾ ਵੀ ਜਿਹੜੇ ਸੀਨੀਅਰ ਲੀਡਰਸ਼ਿਪ ਆ ਉਹਨਾਂ ਨੂੰ ਇੱਕ ਥਾਂ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਉਹਨਾਂ ਨੂੰ ਸਮਝਾ ਕੇ, ਠੀਕ ਹੈ, ਬੋਲਣ ਦੀ ਤਾਈਦ ਕੀਤੀ ਜਾਵੇ ਵੀ ਤੁਸੀਂ ਕੋਈ ਕਿਸੇ ਤਰ੍ਹਾਂ ਦਾ ਗਲਤ ਬਿਆਨ ਨਹੀਂ ਦੇਣਾਗਾ।
ਜੀ। ਜੀ। ਜੀ।
ਸਹਿਜ ਮਤੇ ਨਾਲ ਆਪਦੀ ਗੱਲਬਾਤ ਕਰਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਔਰ 2027 ਚ ਸਰਕਾਰ ਬਣਾਉਣ ਵਾਸਤੇ ਫੈਸਲਾ ਲੈਣਾ ਚਾਹੀਦਾ।
ਜੀ। ਜੀ। ਬਾਈ ਜੀ, ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਤੋਂ ਗੱਲ ਜੇਕਰ ਮੋਗਾ ਦੀ ਗੱਲ ਕਰੀਏ, ਮੋਗਾ ਦੇ ਵਿੱਚ ਕਿਸ ਤਰ੍ਹਾਂ ਕਾਂਗਰਸ ਸਰਕਾਰ ਦਾ, ਕਿਸ ਤਰ੍ਹਾਂ ਜਿਹੜੇ ਕੈਂਡੀਡੇਟ ਵੱਖ-ਵੱਖ ਸਾਰੇ ਦਾਅਵੇਦਾਰ ਨੇ, ਤੇ ਮੋਗੇ ਦੀ ਸਿਆਸਤ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੋਰਾ ਜੀ, ਇੱਕ 11 ਤਰੀਕ ਨੂੰ ਬਾਘੇ ਪੁਰਾਣੇ ਹਲਕੇ ਦੇ ਵਿੱਚ ਰੈਲੀ ਹੋਈ ਸੀਗੀ ਮਨਰੇਗਾ ਦੇ ਸੰਬੰਧ ਦੇ ਵਿੱਚ।
ਜੀ ਜੀ।
ਤੁਸੀਂ ਦੇਖੋ ਕਿ ਉੱਥੇ ਪਹਿਲੀ ਗੱਲ ਤਾਂ ਦੋ ਸੀਨੀਅਰ ਜਿਹੜੇ ਪਰਿਵਾਰ ਆ, ਜਿਹੜੇ ਪਰਿਵਾਰਾਂ ਨੇ ਸਭ ਤੋਂ ਵੱਧ ਇਲੈਕਸ਼ਨ ਲੜਿਆ, ਉਹ ਦੋ ਪਰਿਵਾਰ ਉਸ ਰੈਲੀ ਤੋਂ ਸਾਈਡਲਾਈਨ ਕੀਤੇ ਗਏ ਆ।
ਜੀ। ਜੀ। ਜੀ ਜੀ।
ਹੁਣ ਉਹ ਪਰਿਵਾਰਾਂ ਨੂੰ ਸੱਦਾ ਹੀ ਨਹੀਂ ਦਿੱਤਾ ਗਿਆ ਤੇ ਉਹ ਪਰਿਵਾਰ ਜਾਣਗੇ ਕਿਵੇਂ?
ਜੀ।
ਤੁਸੀਂ ਤਾਂ ਉਹ ਤਾਂ ਚਲੋ ਦੇਖੋ ਪਰਿਵਾਰ ਕਿਤੇ ਨਾ ਕਿਤੇ ਐਮਪੀ ਵੀ ਰਹਿ ਗਏ, ਐਮਐਲਏ ਵੀ ਰਹਿ ਗਏ, ਮੰਤਰੀ ਵੀ ਰਹਿ ਗਏ, ਉਹ ਤਾਂ ਪਰਿਵਾਰ ਉਹ ਆ।
ਜੀ। ਜੀ।
ਉਹ ਤਾਂ ਇਹਨਾਂ ਨੂੰ ਤਾਂ ਇਹ ਡਰ ਹੋਊਗਾ ਨਾ ਵੀ ਜੇ ਅਸੀਂ ਉੱਥੇ ਕਿਤੇ ਬੁਲਾ ਲਏ ਤੇ ਕਿਤੇ ਇਹ ਵੀ ਟਿਕਟ ਨਾ ਮੰਗ ਲੈਣ।
ਜੀ।
ਤੁਸੀਂ ਦੇਖ ਲਓ ਵੀ ਸਾਡੇ ਵਰਗੇ ਪਰਿਵਾਰਾਂ ਨੂੰ ਵੀ ਨਹੀਂ ਸੱਦਾ ਲੱਗਦਾ ਗਾ।
ਜੀ।
ਠੀਕ ਹੈ, ਵੀ ਜਿਹੜੇ ਮੋਗੇ ਦੇ ਲੀਡਰ ਆ, ਉਹ ਇੰਨਾ ਕੁ ਮੰਨ ਲਓ ਉਹਨਾਂ ਦੀ ਸੋਚ ਇੰਨੀ ਕੁ ਥੱਲੇ ਛੋਟੇ ਪੱਧਰ ਤੇ ਜਾ ਵੜੀ ਆ ਕਿ ਉਹ ਇੱਕ ਵਰਕਰ ਨੂੰ ਵੀ ਸੱਦਣ ਤੋਂ ਡਰ ਮੰਨਦੇ ਆ।
ਜੀ।
11 ਤਰੀਕ ਨੂੰ ਇੱਥੇ ਰੈਲੀ ਹੋਈ।
ਜੀ।
ਇਸ ਰੈਲੀ ਵਾਸਤੇ ਕਿਸੇ ਤਰ੍ਹਾਂ ਦੀ ਕਿਸੇ ਕੋਈ ਹਲਕਾ ਇੰਚਾਰਜ, ਕੋਈ ਜ਼ਿਲ੍ਹਾ ਪ੍ਰਧਾਨ ਜਾਂ ਕਿਸੇ ਲੀਡਰਸ਼ਿਪ ਵੱਲੋਂ ਸੱਦਾ ਪੱਤਰ ਨਹੀਂ, ਸੁਨੇਹਾ ਨਹੀਂ ਲੱਗਾ ਵੀ ਤੁਸੀਂ ਇੱਥੇ ਪਹੁੰਚਣਾ।
ਜੀ। ਜੀ, ਜੀ।
ਤੇ ਅਗਲੇ ਦਿਨ 12 ਤਰੀਕ ਨੂੰ ਰੈਲੀ ਹੋਈ ਆ ਗੁਰੂ ਹਰਸਹਾਏ ਤੇ ਉੱਥੇ ਸਾਡੇ ਵੀਰ ਸਾਨੂੰ ਸੱਦਾ ਪੱਤਰ ਭੇਜ ਰਹੇ ਆ।
ਜੀ। ਜੀ।
ਠੀਕ ਹੈ, ਬਾਈ ਰਮਿੰਦਰ ਆਂਵਲੇ ਦਾ ਸਪੈਸ਼ਲ ਮੈਸੇਜ ਆਇਆ ਕਿ ਬਾਈ ਜੀ ਇੱਥੇ ਰੈਲੀ ਆ, ਤੁਸੀਂ ਪਹੁੰਚਣਾ।
ਜੀ। ਜੀ। ਜੀ।
ਤੇ ਸਾਡੇ ਮੋਗੇ ਵਾਲੇ ਲੀਡਰਾਂ ਨੂੰ ਕੀ ਹੋਇਆ? ਜੇ ਅਸੀਂ ਉੱਥੇ ਬੰਦੇ ਲਿਜਾ ਸਕਦੇ ਹਾਂ, ਠੀਕ ਹੈ, ਹੁਣ ਦੇਖੋ ਉੱਥੇ ਰੈਲੀ ਤਾਂ ਗੁਰੂ ਹਰਸਹਾਏ ਤੇ ਜਲਾਲਾਬਾਦ ਦੀ ਸੀ, ਪਰ ਇੱਕ ਠੀਕ ਹੈ ਆਪਦੀ ਯਾਰੀ ਦੋਸਤੀ ਵਾਸਤੇ, ਪਾਰਟੀ ਵਾਸਤੇ ਅਸੀਂ ਗਏ ਆ ਉੱਥੇ, ਪਰ ਮੋਗੇ ਵਾਲੇ ਕਹਿੰਦੇ ਲੋੜ ਹੀ ਨਹੀਂ ਗੀ।
ਜੀ। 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 ਜੀ।
ਤੇ ਫਿਰ ਮੋਗੇ 'ਚ ਕਿਵੇਂ ਆਪਾਂ ਕਹਿ ਸਕਦੇ ਹਾਂ ਵੀ ਇਹ ਇਕਜੁੱਟ ਹੈਗੀ ਆ?
ਜੀ।
ਨਵੇਂ ਜ਼ਿਲ੍ਹਾ ਪ੍ਰਧਾਨ ਬਣੇ ਆ, ਬਿਆਨ ਉਹਨਾਂ ਦੇ ਤੁਸੀਂ ਦੇਖ ਲਿਓ ਜੇ।
ਜੀ।
ਮੇਰੇ ਵੀ ਜ਼ਿਲ੍ਹਾ ਪ੍ਰਧਾਨ ਸਾਹਿਬ ਨਾਲ ਪੁਰਾਣੇ ਮੇਰੇ ਫਾਦਰ ਸਾਹਿਬ ਦੇ ਵੀ ਰਿਲੇਸ਼ਨ ਰਹੇ ਆ, ਠੀਕ ਹੈ, ਅਸੀਂ ਮਾਣ ਸਤਿਕਾਰ ਕਰਦੇ ਆ, ਪਾਰਟੀ ਨੇ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ, ਠੀਕ ਹੈ, ਜ਼ਿਲ੍ਹਾ ਪ੍ਰਧਾਨ ਦੇ ਉਹਨਾਂ ਨੂੰ ਅਹੁਦਾ ਦੇ ਕੇ ਨਵਾਜਿਆ, ਅਸੀਂ ਮਾਣ ਸਤਿਕਾਰ ਕਰਦੇ ਆ, ਪਰ ਸਾਨੂੰ ਜੇ ਕੋਈ ਸੱਦੂਗਾ ਹੀ ਨਹੀਂਗਾ, ਅਸੀਂ ਕਿਉਂ ਜਾਵਾਂਗੇ?
ਜੀ। ਕਿਸ ਤਰ੍ਹਾਂ ਦੇ ਮਤਭੇਦ ਦੇਖਦੇ ਹੋ ਇਹ ਤੁਸੀਂ? ਨਾ ਸੱਦਣ ਦਾ ਕਾਰਨ ਕੀ ਹੈ?
ਦੇਖੋ, ਅਸਲ 'ਚ ਕੀ ਹੈ ਜੀ, ਮੋਗੇ ਜ਼ਿਲ੍ਹੇ ਦੀ ਗੱਲ ਤੋਂ ਮੈਂ ਮੋਗੇ ਹਲਕੇ ਤੇ ਆ ਜਾਂਦਾ।
ਜੀ।
ਇੱਕ ਤਾਂ ਇੱਥੋਂ ਕੈਂਡੀਡੇਟ ਬਹੁਤ ਆ ਇਲੈਕਸ਼ਨ ਲੜਨ ਦੇ।
ਜੀ। ਜੀ।
ਜੇ ਆਪਾਂ ਇਹਨੂੰ ਸੰਖੇਪ ਸ਼ਬਦਾਂ 'ਚ ਕਹੀਏ ਨਾ, ਤਾਂ ਮੋਗਾ ਹਲਕਾ ਤਾਂ ਅੱਜ ਦੀ ਤਰੀਕ 'ਚ ਧਰਮਸ਼ਾਲਾ ਬਣਿਆ ਪਿਆ।
ਜੀ। ਜੀ।
ਧਰਮਸ਼ਾਲਾ ਦੀ ਗੱਲ ਤੁਸੀਂ ਇੱਕ ਆਪਾਂ ਪਿੰਡਾਂ 'ਚ ਕਹਿ ਦਿੰਨੇ ਆ, ਧਰਮਸ਼ਾਲਾ ਦਾ ਮਤਲਬ ਹੁੰਦਾ ਵੀ ਕਿਤੇ ਕੋਈ ਬੰਦਾ ਸਵੇਰ ਦਾ ਘਰੋਂ ਨਿਕਲਿਆ ਤੇ ਉਹਨੂੰ ਰਾਤ ਨੂੰ ਟਿਕਾਣਾ ਨਹੀਂ ਮਿਲਦਾ, ਉਹ ਧਰਮਸ਼ਾਲਾ 'ਚ ਜਾ ਕੇ ਰਾਤ ਰਹਿ ਲੈਂਦਾ ਤੇ ਤੜਕੇ ਟਿੰਡ ਫੋੜੀ ਚੱਕਦਾ ਤੇ ਗਾਂਹ।
ਜੀ, ਜੀ। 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 ਜੀ।
ਇਹ ਹਾਲਾਤ ਮੋਗੇ ਦੇ ਬਣੇ ਪਏ ਆ।
ਜੀ।
ਇਹ ਹਾਲਾਤ ਬਣੇ ਪਏ 2012 ਤੋਂ ਬਾਅਦ ਦੇ।
ਜੀ।
ਜੈਨ ਸਾਹਿਬ ਇੱਥੋਂ ਐਮਐਲਏ ਬਣ ਗਏ, ਉਦੋਂ ਬਾਅਦ ਬਾਈ ਜੀ ਮੋਗੇ ਹਲਕੇ ਦਾ ਕੋਈ ਵਾਲੀ ਵਾਰਸ ਹੈ ਹੀ ਨਹੀਂਗਾ।
ਜੀ। ਜੀ।
ਨਵਾਂ ਇਲੈਕਸ਼ਨ ਆਉਂਦਾ ਤੇ ਨਵੇਂ ਇਲੈਕਸ਼ਨ ਦੇ ਵਿੱਚ ਹੀ ਨਵੇਂ ਤੋਂ ਨਵੇਂ ਬੰਦੇ ਆ ਜਾਂਦੇ ਆ।
ਜੀ।
ਉਹ ਆਪਦਾ 5 ਸਾਲ ਕੱਢਦੇ ਆ ਤੇ ਗਾਂਹ ਤੁਰਦੇ ਲੱਗਦੇ ਆ।
ਜੀ।
ਹਲਕੇ ਬਾਰੇ ਕੋਈ ਕੁਝ ਨਹੀਂ ਸੋਚਦਾ ਗਾ।
ਜੀ।
ਜਿਹੜਾ ਆਉਂਦਾ ਉਹ ਸੋਹਣਾ ਮੋਗਾ ਦਾ ਨਾਅਰਾ ਦੇ ਦਿੰਦਾ।
ਜੀ।
ਉਹ ਹਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਮੋਗਾ ਸੋਹਣਾ ਬਣੂ ਕਦੋਂ।
ਜੀ।
ਕਾਗਜ਼ਾਂ 'ਚ ਸੋਹਣਾ ਬਣ ਜਾਂਦਾ, ਪਰ ਵੇਖਣ 'ਚ ਉਹੀ ਸਾਰਾ ਕੁਝ ਹੈਗਾ, ਉਹੀ ਜਿਹੜਾ ਅੱਜ ਤੋਂ 20 ਸਾਲ ਪਹਿਲਾਂ ਮੋਗਾ ਸੀ, ਉਹੀ ਅੱਜ ਆ ਮੋਗਾ।
ਜੀ। ਜੀ।
ਜਿਹੜੀਆਂ ਮੋਗੇ ਦੀਆਂ ਸਮੱਸਿਆਵਾਂ, ਉਹ ਮੈਨੂੰ ਨਹੀਂ ਲੱਗਦਾ ਵੀ ਕੋਈ ਆਪਦਾ ਇੰਟਰਸਟ ਲੈ ਕੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸੋਲਵ ਕਰਦਾ।
ਜੀ। ਜੀ। ਜੀ।
ਜਿਹੜੀ ਗੱਲ ਤੁਸੀਂ ਪਾਰਟੀ ਦੇ ਕਲੇਸ਼ ਦੀ ਗੱਲ ਕਰਦੇ ਆ, ਇੱਕ ਤਾਂ ਸਭ ਤੋਂ ਵੱਡਾ ਕਾਰਨ ਧੜੇਬੰਦੀ ਆ ਗਈ ਹੈ ਵੀ ਦਾਅਵੇਦਾਰ ਬਾਹਲੇ ਆ। ਜਿੰਨੇ ਧੜੇ ਆ ਓਨੇ ਹੀ ਦਾਅਵੇਦਾਰ ਆ। ਜਿਹੜਾ ਇੱਕ ਲੀਡਰ ਕੋਲੇ ਜਾ ਵੜਦਾ, ਉਹ ਦੂਜਾ ਕਹਿੰਦਾ ਉਹਦੇ ਕੋਲੇ ਕਾਹਤੋਂ ਗਿਆ ਵੀ, ਤੀਜਾ ਕਹਿੰਦਾ ਤੂੰ ਦੂਜੇ ਕੋਲੇ ਕਾਹਤੋਂ ਗਿਆ, ਚੌਥਾ ਕਹਿੰਦਾ ਤੂੰ ਤੀਜੇ ਕੋਲੇ ਕਾਹਤੋਂ ਗਿਆ। ਤੇ ਵਰਕਰ ਤਾਂ ਉਹੀ ਹੈ। ਜੇ ਮੇਰਾ ਪਿੰਡ ਹੈ, ਮੈਂ ਆਪਦੇ ਪਿੰਡ ਦੇ ਵਿੱਚੋਂ ਕਾਂਗਰਸ ਨਾਲ ਜੁੜਿਆ ਹੋਇਆ, ਤਾਂ ਮੈਨੂੰ ਹੁਣ ਜਿਹੜਾ ਸੱਦੂ ਮੈਂ ਤਾਂ ਜਾਊਂਗਾ।
ਬਿਲਕੁਲ।
ਠੀਕ ਹੈ, ਜਿਹੜਾ ਨਹੀਂ ਸੱਦੂਗਾ ਨਹੀਂ ਜਾਂਦੇਗੇ। ਉਦੋਂ ਫਿਰ ਗੱਲ ਆ ਜਾਂਦੀ ਯਾਰ ਇਹ ਤਾਂ ਆਕੜਖੋਰ ਆ। ਅਸੀਂ ਆਕੜਖੋਰ ਕੋਈ ਨਹੀਂ, ਅਸੀਂ ਤਾਂ ਜਿਹੜੀ ਗੱਲ ਜਜ਼ਬਾਤਾਂ ਦੀ ਗੱਲ ਆ, ਪਾਰਟੀ ਨਾਲ ਜਜ਼ਬਾਤਾਂ ਦੇ ਤੌਰ ਤੇ ਜੁੜੇ ਹੋਏ ਆ ਵੀ ਜਿੱਥੇ ਸਾਡੇ ਪਰਿਵਾਰਾਂ ਨੇ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਕੱਢਤੀਆਂ, ਸਾਡੇ ਕੋਲ ਉਹ ਆਪਦਾ ਨੁਕਸਾਨ ਹੁੰਦਾ ਵੇਖਿਆ ਨਹੀਂ ਜਾਂਦਾਗਾ। ਅਸੀਂ ਸੱਚੀ ਗੱਲ ਕਹਿ ਦਿੰਨੇ ਆ, ਪਰ ਸਿਆਸੀ ਲੋਕਾਂ ਨੂੰ ਸੱਚੀ ਗੱਲ ਚੰਗੀ ਨਹੀਂ ਲੱਗਦੀ। ਅੱਜ ਦੇਖੋ ਤੁਸੀਂ ਬੈਠੇ ਹੋ, ਆਏ ਹੋ, ਤੁਸੀਂ ਆਹ ਗੱਲ ਜਦੋਂ ਹੋ ਗਈ, ਇਸ ਗੱਲ ਦੀ ਕਿਸੇ ਨੇ ਇਹ ਨਹੀਂ ਕਹਿਣਾ ਵੀ ਬਹੁਤ ਵਧੀਆ ਗੱਲ ਕਹੀ ਹੈ। ਪਰ ਹਾਂ ਵਰਕਰ ਕਹਿ ਸਕਦਾ, ਪਰ ਲੀਡਰ ਕਿਸੇ ਨੇ ਨਹੀਂ ਕਹਿਣੀ। ਉਹਨੇ ਕਹਿਣਾ ਯਾਰ ਇਹ ਤਾਂ ਸਾਨੂੰ ਐਵੇਂ ਸਾਡੇ ਖਾਮਖਾ ਕਹਿੰਦਾ, ਸਾਨੂੰ ਚੰਗੀ ਮਾੜੀ ਗੱਲ ਕਰਦਾ। ਜੇ ਟਿਕਟ ਮੰਗਣ ਨੂੰ ਅਸੀਂ ਵੀ ਕਹਿ ਦਈਏ, ਪਰ ਸਾਨੂੰ ਆਪਦਾ ਕਿਰਦਾਰ ਵੀ ਵੇਖਣਾ ਪੈਂਦਾ, ਹੈਸੀਅਤ ਵੀ ਵੇਖਣੀ ਪੈਂਦੀ ਆ। ਕੱਲ ਨੂੰ ਅਸੀਂ ਟਿਕਟ ਮੰਗਦੇ ਆ, ਸਾਨੂੰ ਇਹ ਪਤਾ ਲੱਗਣਾ ਵੀ ਅਸੀਂ ਦੇਖੋ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਜਦੋਂ ਤੁਸੀਂ ਐਮਐਲਏ ਦਾ ਇਲੈਕਸ਼ਨ ਲੜਨਾ ਬਹੁਤ ਵੱਡਾ ਇਲੈਕਸ਼ਨ ਹੁੰਦਾ, ਇੱਕ ਮੈਂਬਰੀ ਦਾ ਇਲੈਕਸ਼ਨ ਲੜਨਾ ਔਖਾ ਹੋ ਜਾਂਦਾ। ਆਪਦੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਵੇਖਣੀ ਹੁੰਦੀ ਹੈ, ਆਪਦਾ ਰੁਤਬਾ ਵੀ ਵੇਖਣਾ ਹੁੰਦਾ, ਆਧਾਰ ਵੀ ਵੇਖਣਾ ਹੁੰਦਾ ਵੀ ਕਿਹੋ ਜਿਹਾ ਹਲਕੇ 'ਚ। ਇੱਥੇ ਜਿਹੜਾ ਆਉਂਦਾ ਰਾਤ ਨੂੰ ਐਮਐਲਏ ਬਣ ਕੇ ਟਿਕਟ ਲੈ ਕੇ ਸੌਂ ਜਾਂਦਾ, ਤੜਕੇ ਨੂੰ ਸੁਪਨੇ 'ਚ ਐਮਐਲਏ ਬਣ ਜਾਂਦਾ, ਤੜਕੇ ਨੂੰ ਫੇਰ ਉੱਥੇ ਹੀ ਪਿਆ ਹੁੰਦਾ ਵੀ ਮੈਂ ਤਾਂ ਪਿਆ ਹੀ ਘਰੇ ਹੀ ਆ ਅਜੇ ਤਾਂ। ਹਾਲਾਤ ਬੇਹੱਦ ਕਾਂਗਰਸ ਦੇ ਮਾੜੇ ਆ, ਮੋਗੇ ਹਲਕੇ ਦੀ ਤਾਂ ਵੱਧ ਤੋਂ ਬੱਤਰ ਹਾਲਤ ਹੋਈ ਵੀ।
ਬੇਸ਼ੱਕ ਬਾਈ ਜੀ, ਦਾਅਵੇਦਾਰ ਤਾਂ ਕਾਫੀ ਨੇ, ਪਰ ਟਿਕਟ ਤਾਂ ਪਾਰਟੀ ਇੱਕ ਹੀ ਨੂੰ ਦੇ ਸਕਦੀ ਹੈ ਨਾ, ਤੇ ਇਕਜੁੱਟ ਹੋਣ ਦੀ ਲੋੜ ਹੈ।
ਬਿਲਕੁਲ ਇਕਜੁੱਟ ਹੋਣ ਦੀ ਲੋੜ ਆ। ਦਾਅਵੇਦਾਰ ਦੇਖੋ, ਦਾਅਵੇਦਾਰੀਆਂ ਕਰਨਾ ਹੱਕ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਦਾਅਵੇਦਾਰ ਇੱਕ ਦੇ 10 ਵੀ ਹੋ ਜਾਣ, ਦਾਅਵੇਦਾਰੀਆਂ ਪੇਸ਼ ਕਰੋ, ਪਰ ਹਾਂ ਉਹਨੂੰ ਦਾਅਵੇਦਾਰੀ ਤੱਕ ਰੱਖੋ। ਪਾਰਟੀ ਨੇ ਜਿਹਨੂੰ ਹੁਕਮ ਕਰਤਾ ਵੀ ਇਹਨੂੰ ਟਿਕਟ ਮਿਲੂਗੀ, ਬਾਕੀ ਉਹਦੇ ਨਾਲ ਲੱਗ ਜਾਣ। ਠੀਕ ਹੈ, ਟਿਕਟ ਤੱਕ ਦਾ ਹੀ ਜ਼ੋਰ ਆ ਨਾ, ਟਿਕਟ ਤੋਂ ਬਾਅਦ ਤਾਂ ਪਾਰਟੀ ਦੇ ਨਾਲ ਤੁਰਨਾ ਹੱਕ ਬਣਦਾ। ਪਰ ਪਾਰਟੀ ਨੂੰ ਵੀ ਅੱਗੇ ਚੀਜ਼ ਸੋਚਣੀ ਚਾਹੀਦੀ ਹੈ ਵੀ ਪਾਰਟੀ ਟਿਕਟ ਉਸ ਬੰਦੇ ਨੂੰ, ਉਸ ਇਨਸਾਨ ਨੂੰ ਦੇਵੇ ਜਿਹੜਾ ਲੋਕਾਂ 'ਚ ਵਿਚਰਦਾ ਹੋਵੇ, ਉਹਦਾ ਸਿਆਸੀ ਪਿਛੋਕੜ ਹੋਵੇ, ਜਿਹੜਾ ਕੋਈ ਮੰਨ ਲਓ ਕੋਈ ਮੈਂਬਰੀ ਦਾ ਇਲੈਕਸ਼ਨ, ਕੋਈ ਕਾਉਂਸਲਰ ਰਿਹਾ ਹੋਵੇ, ਕੋਈ ਉਹਦੇ ਪਰਿਵਾਰ ਦੇ ਵਿੱਚ ਕੋਈ ਐਮਐਲਏ ਰਿਹਾ ਹੋਵੇ, ਕਿਸੇ ਨੂੰ ਕੋਈ ਸਿਆਸੀ ਤਜਰਬਾ ਤਾਂ ਹੋਵੇ ਨਾ। ਜੇਕਰ ਸਿਆਸੀ ਤਜਰਬਾ ਮੰਨ ਲਓ ਆਪਾਂ ਕਹਿ ਲਈਏ ਵੀ ਕੋਈ ਐਮਐਲਏ ਐਮਪੀ ਨਹੀਂ ਵੀ ਰਿਹਾ ਹੈਗਾ, ਕੋਈ 20 ਸਾਲ ਤੋਂ ਪਾਰਟੀ ਨਾਲ ਜੁੜਿਆ ਹੋਵੇ, ਪਾਰਟੀ ਦੀਆਂ ਕੋਈ ਯੂਥ ਦੇ ਵਿੱਚ ਕੰਮ ਕੀਤਾ ਹੋਵੇ, ਕੋਈ ਐਨਐਸਯੂਆਈ 'ਚ ਕੰਮ ਕੀਤਾ ਹੋਵੇ, ਕੋਈ ਸੇਵਾ ਦਲ 'ਚ ਕੰਮ ਕੀਤਾ ਹੋਵੇ, ਉਹੋ ਜਿਹੇ ਬੰਦੇ ਨੂੰ ਟਿਕਟ ਦੇਣੀ ਚਾਹੀਦੀ ਹੈ। ਪਰ ਹਾਂ ਇੱਥੇ ਇੱਕ ਸਪਸ਼ਟ ਗੱਲ ਆ, ਜੇ ਪਾਰਟੀ ਇਹ ਗੱਲ ਕਹੂਗੀ ਕਿ ਕਿਸੇ ਸੈਲੀਬ੍ਰਿਟੀ ਦੇ ਨਾਂ ਤੇ ਟਿਕਟ ਦੇ ਦਿਓ, ਸੈਲੀਬ੍ਰਿਟੀ ਦਾ ਕੰਮ ਹੈਗਾ ਕੋਈ ਐਕਟਿੰਗ ਕਰਨਾ, ਠੀਕ ਹੈ, ਕੋਈ ਸਿੰਗਰ ਆ ਗਾਉਣ ਵਾਲਾ ਹੋ ਸਕਦਾ। ਬਾਈ ਸਾਡੇ ਇੱਕ ਸਤਿਕਾਰਯੋਗ ਲੀਡਰ ਨੇ ਇੱਕ ਗੱਲ ਕਹੀ ਸੀ।
ਉਹਨਾਂ ਨੇ ਆਪ ਦਾ ਜ਼ਿਕਰ ਕਰਕੇ ਉਹ ਕਹਿੰਦੇ ਵੀ ਮੈਂ ਇੱਕ ਸਿਆਸੀ ਪਰਿਵਾਰ ਚੋਂ ਆ, ਮੈਂ ਸਿਆਸਤ ਬੜੇ ਵਧੀਆ ਢੰਗ ਨਾਲ ਕਰ ਸਕਦਾ, ਪਰ ਜੇ ਮੈਨੂੰ ਕੱਲ ਨੂੰ ਤੁਸੀਂ ਕਹੋਗੇ ਮੈਂ ਐਕਟਿੰਗ ਕਰ ਲਾਂ ਜਾਂ ਮੈਂ ਗਾ ਲਾਂ, ਨਹੀਂ ਗਾ ਸਕਦਾ। ਉਸੇ ਤਰ੍ਹਾਂ ਹੀ ਜਿਹੜੇ ਸੈਲੀਬ੍ਰਿਟੀ ਆ, ਉਹ ਐਕਟਿੰਗ ਚੰਗੀ ਕਰ ਸਕਦੇ ਆ, ਗਾਉਣ ਵਾਲਾ ਚੰਗਾ ਗਾ ਸਕਦਾ, ਪਰ ਉਹ ਚੰਗਾ ਸਿਆਸਤਦਾਨ ਨਹੀਂ ਬਣ ਸਕਦਾ। ਪਾਰਟੀ ਨੂੰ ਇਹੋ ਜਿਹੀਆਂ ਚੀਜ਼ਾਂ ਬਰੀਕੀਆਂ ਤੇ ਪੋਲੀਟੀਕਲ ਚੀਜ਼ ਨੂੰ ਪੋਲੀਟੀਕਲ ਬੰਦੇ ਨਾਲ ਹੀ ਆਪਾਂ ਕਵਰ ਕਰ ਸਕਦੇ ਆ। ਸਿਆਸੀ ਬੰਦਾ ਹੀ ਸਿਆਸੀ ਇਲੈਕਸ਼ਨ ਲੜ ਸਕਦਾ। ਇਸ ਚੀਜ਼ ਤੋਂ ਪਾਰਟੀ ਨੂੰ ਬੜਾ ਸੋਚ ਸਮਝ ਕੇ ਗੁਰੇਜ਼ ਕਰਨਾ ਚਾਹੀਦਾ ਕਿ ਪੋਲੀਟੀਕਲ ਬੰਦੇ ਨੂੰ ਹੀ ਟਿਕਟ ਦਿੱਤੀ ਜਾਵੇ।
ਤੁਸੀਂ ਪੋਸਟ ਦੇ ਵਿੱਚ ਇੱਕ ਬੀਬੀ ਦਾ ਜ਼ਿਕਰ ਕੀਤਾ ਬਾਈ ਜੀ।
ਜੀ।
ਉਹ ਕੌਣ ਨੇ, ਕੀ ਉਹਨਾਂ ਬਾਰੇ ਕਹਿਣਾ ਚਾਹੁੰਦੇ ਹੋ?
ਜਿਹੜੀ ਬੀਬੀ ਹੈ ਜੀ, ਦੇਖੋ ਮੈਂ ਉਹਦੇ ਚ ਬਕਾਇਦਾ ਲਿਖਿਆ ਵੀ ਉਹ ਆਪਦੇ ਮਗਰ ਹਲਕਾ ਇੰਚਾਰਜ ਲਾਉਂਦੀ ਹੈ।
ਜੀ।
ਉਹ ਮੋਗੇ ਦੀ ਸਾਡੇ ਜਿਹੜੇ ਕਾਂਗਰਸ ਨੇ ਟਿਕਟ ਦਿੱਤੀ ਸੀਗੀ 2022 ਦੇ ਵਿੱਚ, ਸੋਨੂ ਸੂਦ ਦੀ ਭੈਣ ਮਾਲਵਿਕਾ ਸੂਦ, ਮੈਂ ਉਹਦਾ ਜ਼ਿਕਰ ਕੀਤਾ।
ਜੀ।
ਠੀਕ ਹੈ, ਮੈਨੂੰ ਕੋਈ ਉਹਦੇ ਚ ਨਾਂ ਲੈਣ ਚ ਕੋਈ ਗੁਰੇਜ਼ ਨਹੀਂਗਾ। ਤੁਸੀਂ ਦੇਖੋ ਹਲਕੇ 'ਚ ਤਾਂ ਗਾਇਬ ਆ।
ਜੀ।
ਮੈਂ ਬਕਾਇਦਾ ਉਹ 'ਚ ਲਿਖਿਆ ਸਰਪੰਚੀਆਂ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਲੋਕਾਂ ਨੇ ਆਪਦੇ ਦਮ ਤੇ ਲੜੀਆਂ।
ਜੀ।
ਪੋਲੀਟੀਕਲ ਇਸ ਬੀਬੀ ਨੇ ਕਿਸੇ ਦੀ ਕੋਈ ਸਪੋਰਟ ਨਹੀਂ ਕੀਤੀ।
ਜੀ।
ਸਪੋਰਟ ਦਾ ਮਤਲਬ ਇਹ ਨਹੀਂ ਹੁੰਦਾਗਾ ਵੀ ਤੁਸੀਂ ਕਿਸੇ ਨੂੰ ਪੈਸੇ ਨਾਲ ਹੀ ਸਪੋਰਟ ਕਰੋ।
ਜੀ। ਜੀ।
ਠੀਕ ਹੈ, ਫਿਜ਼ੀਕਲੀ ਸਪੋਰਟ ਵੀ ਬਣਦੀ ਹੈ, ਤੁਸੀਂ ਜਾ ਕੇ ਉੱਥੇ ਖੜਦੇ ਆ।
ਜੀ।
ਪੋਲੀਟੀਕਲ ਬੰਦਾ ਵਰਕਰ ਓਨਾ ਚਿਰ ਮਜ਼ਬੂਤ ਨਹੀਂ ਹੋ ਸਕਦਾ ਜਿੰਨਾ ਚਿਰ ਉਹਦੇ ਮਗਰ ਉਹਦਾ ਲੀਡਰ ਨਹੀਂ ਖੜਦਾ।
ਜੀ।
ਕਿਤੇ 100 ਸਰਕਾਰ ਧੱਕਾ ਕਰਦੀ ਹੈ।
ਜੀ।
ਮੌਜੂਦਾ ਸਰਕਾਰ ਨੇ ਵੀ ਕੀਤੇ ਆ।
ਜੀ।
ਕਈਆਂ ਦੇ ਕਾਗਜ਼ ਰੱਦ ਕੀਤੇ ਆ।
ਜੀ।
ਕਈਆਂ ਦੇ ਕੋਈ ਗਿਣਤੀ 'ਚ ਫਰਕ ਪਾਇਆ।
ਜੀ।
ਉਸ ਦੇ ਉੱਤੇ ਇਹ ਗੱਲ ਆ ਜਾਂਦੀ ਆ, ਸਰਪੰਚੀਆਂ ਲੜੀਆਂ।
ਜੀ।
ਮੈਂ ਖੁਦ ਵੀ ਲੜੀ ਆ ਸਰਪੰਚੀ।
ਜੀ।
ਪਰ ਉੱਥੇ ਕੀ ਸੀਗਾ, ਇਹ ਜਿਹੜਾ ਬੰਦਾ ਥੋੜਾ ਜਿਹਾ ਉੱਪਰ ਨੂੰ ਉੱਠਦਾ ਦੀਂਦਾ, ਬੀਬੀ ਨੇ ਉਹਦੀ ਵਿਰੋਧਤਾ ਰੱਜ ਕੇ ਕੀਤੀ ਹੈ।
ਜੀ। ਜੀ।
ਜੇ ਕੱਲ ਨੂੰ ਮੈਨੂੰ ਵੀ ਕੋਈ ਹਾਈ ਕਮਾਂਡ ਕਵੇ ਵੀ ਬਈ ਬੀਬੀ ਨੇ ਤੇਰਾ ਵਿਰੋਧ ਕੀਤਾ, ਤੇਰੇ ਕੋਲ ਕੀ ਸਬੂਤ ਆ, ਮੈਂ ਉਹ ਵੀ ਦੇ ਦੂੰਗਾ।
ਜੀ।
ਠੀਕ ਹੈ, ਸਮਝੌਤੇ ਕਰਾਏ ਇਹਨਾਂ ਨੇ।
ਜੀ।
ਮੈਂ ਤੁਹਾਡੇ ਮਾਧਿਅਮ ਨਾਲ ਹੀ ਇਹ ਗੱਲ ਕਹਿਣਾ ਵੀ ਬੀਬੀ ਨੂੰ ਇਹ ਜਾ ਕੇ ਪੁੱਛੋ ਵੀ ਘੱਲ ਕਲਾਂ 'ਚ ਸਮਝੌਤਾ ਹੋਇਆ ਕਿ ਨਹੀਂ ਹੋਇਆਗਾ, ਕਰਾਇਆ ਕਿ ਨਹੀਂ ਕਰਾਇਆਗਾ।
ਜੀ। ਜੀ।
ਠੀਕ ਹੈ।
ਜੀ।
ਇਸੇ ਤਰ੍ਹਾਂ ਹੀ ਬਲਾਕ ਸੰਮਤੀਆਂ ਦੇ ਇਲੈਕਸ਼ਨ ਹੋਏ ਆ।
ਜੀ।
ਕਿਸੇ ਤਰ੍ਹਾਂ ਦੀ ਕੋਈ ਮੰਨ ਲਓ ਕਿਸੇ ਦੀ ਸਪੋਰਟ ਕੀਤੀ ਹੋਵੇ, ਜਿਹੜੇ ਬੰਦੇ ਜਿੱਤੇ ਆ ਕਾਂਗਰਸ ਦੇ, ਉਹ ਆਪਦੇ ਬਲਬੂਤੇ ਤੇ ਜਿੱਤੇ ਆ।
ਜੀ। ਜੀ। ਜੀ।
ਉਹ ਕਿਸੇ ਦੇ ਮੰਨ ਲਓ ਆਪਾਂ ਜੇ ਕਹਿ ਲਈਏ ਨਾ ਕਿ ਉਹ ਹਲਕਾ ਇੰਚਾਰਜ ਦੇ ਸਿਰ ਤੇ ਜਿੱਤੇ ਨਾ, ਉਹ ਆਪਦੇ ਬਲਬੂਤੇ ਤੇ ਜਿੱਤੇ ਆ, ਆਪਦੀ ਮਿਹਨਤ ਨਾਲ ਜਿੱਤੇ ਆ।
ਜੀ। ਜੀ।
ਤੁਸੀਂ ਚਾਹੇ ਉਹਨਾਂ ਨੂੰ ਵੀ ਜਾ ਕੇ ਪੁੱਛ ਲਿਓ ਵੀ ਹਲਕਾ ਇੰਚਾਰਜ ਨੇ ਤੁਹਾਡੀ ਕੀ ਸਪੋਰਟ ਕੀਤੀ ਹੈ।
ਜੀ। ਜੀ।
ਜੇ ਮੈਂ ਇਹੀ ਤੁਹਾਨੂੰ ਗੱਲ ਕਹਿਣਾ ਵੀ ਪੋਲੀਟੀਕਲ ਬੰਦਾ ਹੀ ਪੋਲੀਟੀਕਲ ਜਿਹੜਾ ਸਿਸਟਮ ਆ ਉਹਨੂੰ ਸਮਝ ਸਕਦਾ।
ਜੀ।
ਜਿਹੜਾ ਬੰਦਾ ਸੈਲੀਬ੍ਰਿਟੀ ਆ, ਉਹ ਇੱਕ ਬਹੁਤ ਵੱਡੀ ਗੱਲ ਬਣ ਜਾਂਦੀ ਹੈ ਸੈਲੀਬ੍ਰਿਟੀ ਵਾਲੀ, ਉਹ ਪੋਲੀਟੀਕਲ ਸਿਸਟਮ ਦੇ ਵਿੱਚ ਫਿੱਟ ਨਹੀਂ ਬੈਠ ਸਕਦਾ ਗਾ।
ਕਾਂਗਰਸ ਹਾਈ ਕਮਾਂਡ ਨੂੰ ਇਹਨਾਂ ਧਿਆਨ ਦੇਣਾ ਚਾਹੀਦਾ ਵਰਕਰਾਂ ਵੱਲ। ਤੁਸੀਂ ਸ਼ਿਕਾਇਤਾਂ ਕਰ ਰਹੇ ਹੋ, ਤੁਹਾਡੀ ਪੁੱਛ ਗਿੱਛ ਨਹੀਂ ਹੋ ਰਹੀ, ਤੁਸੀਂ ਤਿੰਨ ਪੀੜ੍ਹੀਆਂ ਤੋਂ ਜੁੜੇ ਹੋਏ ਹੋ। ਹਾਈ ਕਮਾਂਡ ਨੂੰ ਤੇ ਧਿਆਨ 'ਚ ਨਹੀਂ ਤੁਹਾਡਾ ਕੋਈ ਵੀ ਉਹਨਾਂ ਨਾਲ ਅਸੀਂ ਜਾ ਕੇ ਕੋਈ ਮੀਟਿੰਗ ਕਰੀਏ, ਕੋਈ ਮੁਲਾਕਾਤ ਕਰੀਏ, ਉਹਨਾਂ ਦੇ ਵਿੱਚ ਸੁਲ੍ਹਾ ਸਫਾਈ ਕਰਾਈਏ ਜਾਂ?
ਦੇਖੋ, ਜਿਹੜੀ ਤਾਂ ਤੁਸੀਂ ਗੱਲ ਕਹਿ ਰਹੇ ਆ ਵੀ ਤੁਹਾਡੀ ਪੁੱਛਗਿੱਛ ਨਹੀਂ ਹੋ ਰਹੀਗੀ, ਮੈਂ ਨਾ ਤਾਂ ਇਹ ਗੱਲ ਕਹਿਣਾ ਕਿ ਮੇਰੀ ਪੁੱਛਗਿੱਛ ਹੋਵੇ ਕਿਉਂਕਿ ਅਸੀਂ ਤਾਂ ਪਾਰਟੀ ਨਾਲ ਜੁੜੇ ਆ, ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ, ਪਾਰਟੀ ਦੀ ਚੜ੍ਹਦੀ ਕਲਾ ਅਸੀਂ ਕੰਮ ਕਰਨਾ।
ਹਾਂਜੀ, ਜੀ, ਜੀ।
ਸਾਨੂੰ ਕੋਈ ਪੁੱਛਦਾ ਨਹੀਂ ਪੁੱਛਦਾ, ਸਾਨੂੰ ਇਹਦੇ ਨਾਲ ਮਤਲਬ।
ਜੀ।
ਦੂਜੀ ਗੱਲ, ਜਿਹੜਾ ਸਾਨੂੰ ਕੋਈ ਸਾਡੇ ਨਾਲ ਸਹਿਚਾਰ ਰੱਖੂਗਾ, ਠੀਕ ਹੈ, ਅਸੀਂ ਉਹਦੇ ਨਾਲ ਉਹੋ ਜਿਹਾ ਹੀ ਚੱਲਦੇ ਹਾਂ।
ਜੀ, ਜੀ, ਜੀ।
ਕੋਈ ਸਾਨੂੰ ਇਹਦੇ 'ਚ ਕਿਸੇ ਤੋਂ ਗੁਰੇਜ਼ ਨਹੀਂ।
ਜੀ।
ਜੇ ਪਾਰਟੀ ਦੀ ਚੜ੍ਹਦੀ ਕਲਾ ਸੀ ਅਸੀਂ, ਸਾਨੂੰ ਕੋਈ ਪਾਰਟੀ ਤਨਖਾਹ ਤਾਂ ਨਹੀਂ ਦਿੰਦੀ ਵੀ ਅਸੀਂ ਕਿਸੇ ਦਾ ਬੱਝੇ ਹੋਏ ਆ।
ਜੀ ਜੀ।
ਹਾਂ, ਉਹ ਜਿਵੇਂ ਕਹਿੰਦੇ ਨੇ ਸਾਡੇ ਖੂਨ 'ਚ ਕਾਂਗਰਸ ਆ।
ਜੀ।
ਜੇ ਮੇਰੇ ਗ੍ਰੈਂਡਫਾਦਰ ਨੇ 1960-65 ਤੋਂ ਕਾਂਗਰਸ ਦੇ ਨਾਲ ਤੁਰੇ ਆਉਂਦੇ ਆ ਤੇ ਅਸੀਂ ਅੱਜ ਵੀ ਕਾਂਗਰਸ ਨਾਲ ਖੜੇ ਆ, ਉਹ ਇੱਕ ਮੰਨ ਲਓ ਜਜ਼ਬਾਤ ਬਣ ਜਾਂਦੇ ਆ ਵੀ ਅਸੀਂ ਕਿਸੇ ਹੋਰ ਪਾਰਟੀ ਦਾ ਨਾਂ ਹੀ ਨਹੀਂ ਸੋਚ ਸਕਦੇਗੇ।
ਜੀ। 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 ਜੀ।
ਪਾਰਟੀ ਨੂੰ ਅਸੀਂ ਤਾਂ ਕਹਿੰਦੇ ਵੀ ਸਾਨੂੰ ਦੱਸੋ ਕਿੱਥੇ ਕੰਮ ਲਾਉਣਾ।
ਜੀ।
ਮੈਂ ਖੁਦ ਨੇ NSUI ਤੋਂ ਸ਼ੁਰੂ ਕੀਤਾ ਸੀ 2007 ਤੋਂ।
ਜੀ। ਜੀ।
2007 ਤੇ NSUI ਵੱਲੋਂ ਕੰਮ ਕੀਤਾ, ਸਟੂਡੈਂਟ ਪੋਲਿਟਿਕਸ 'ਚ ਐਕਟਿਵ ਰਹੇ।
ਜੀ। ਜੀ।
ਉਸ ਤੋਂ ਬਾਅਦ ਮੈਂ ਯੂਥ ਕਾਂਗਰਸ 'ਚ ਆ ਗਿਆ।
ਜੀ।
ਮੈਨੂੰ ਯੂਥ ਕਾਂਗਰਸ ਦਾ ਲੋਕ ਸਭਾ ਫਰੀਦਕੋਟ ਦਾ ਜਨਰਲ ਸੈਕਟਰੀ ਲਾਇਆ।
ਜੀ।
ਮੈਨੂੰ ਯੂਥ ਕਾਂਗਰਸ ਦਾ ਹਲਕਾ ਇੰਚਾਰਜ ਵਾਗਡੋਰ ਦਿੱਤੀ, ਇੰਚਾਰਜ ਮੈਨੂੰ ਲਾਇਆ ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲੇ ਅਸੈਂਬਲੀ ਕਨਸਟੀਚੁਐਂਸੀ ਦਾ।
ਜੀ।
ਉਸ ਤੋਂ ਬਾਅਦ ਮੈਂ ਸਰਪੰਚ ਵੀ ਬਣਿਆ, ਪੰਚਾਇਤ ਯੂਨੀਅਨ 'ਚ ਵੀ ਕੰਮ ਕੀਤਾ।
ਜੀ। ਜੀ।
ਮੈਨੂੰ ਪੰਚਾਇਤੀ ਰਾਜ ਦਾ ਕਾਂਗਰਸ ਨੇ ਜ਼ਿਲ੍ਹਾ ਪ੍ਰਧਾਨ ਵੀ ਲਾਈ ਰੱਖਿਆ।
ਜੀ।
ਇਹ ਸਾਰੀਆਂ ਗੱਲਾਂ ਦੇਖੋ, ਪਾਰਟੀ ਨੇ ਸਮੇਂ-ਸਮੇਂ ਤੇ ਜ਼ਿੰਮੇਵਾਰੀਆਂ ਦਿੱਤੀਆਂ, ਆਪਾਂ ਬਾਖੂਬੀ ਨਿਭਾਈਆਂ ਉਹ।
ਜੀ ਜੀ।
ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਪਾਰਟੀ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਉਹ ਤਾਂ ਦੇਖੋ ਜੀ, ਇਹ ਚੀਜ਼ ਤਾਂ ਪਰਿਵਾਰ ਦੇ ਵਿੱਚ ਵੀ ਕੁਝ ਨਾ ਕੁਝ ਕਿਸੇ ਤਰ੍ਹਾਂ ਦਾ ਕੋਈ ਮਾੜਾ ਮੋਟਾ ਮਨਮੁਟਾਵ ਹੁੰਦਾ।
ਜੀ। ਜੀ।
ਪਾਰਟੀ ਨੂੰ ਇਹ ਚੀਜ਼ ਚਾਹੀਦੀ ਹੈ ਕਿ ਜਿਹੜੇ ਹਰ ਹਲਕੇ 'ਚ, ਇਕੱਲੇ ਮੈਂ ਇੱਕ ਦੀ ਨਹੀਂ ਗੱਲ ਕਰੂੰਗਾ, ਸਾਰੇ ਹਲਕਿਆਂ ਦੇ ਵਿੱਚ ਹੀ ਦਾਅਵੇਦਾਰ ਬਹੁਤ ਹੁੰਦੇ ਆ, ਪਰ ਉਹਨਾਂ ਨੂੰ ਸਮਝਾਉਣ ਦਾ ਵੀ ਢੰਗ ਤਰੀਕਾ ਹੁੰਦਾ।
ਜੀ। ਜੀ ਜੀ। ਜੀ।
ਕਈ ਵਾਰ ਕਿਸੇ ਨੂੰ ਪਿਆਰ ਨਾਲ ਵੀ ਸਮਝਾਇਆ ਜਾਂਦਾ, ਕਈ ਵਾਰ ਕਿਸੇ ਨੂੰ ਦਬਕੇ ਨਾਲ ਵੀ ਸਮਝਾਇਆ ਜਾਂਦਾ।
ਜੀ। ਜੀ ਜੀ।
ਠੀਕ ਹੈ, ਉਹ ਚੀਜ਼ ਸਾਰੇ ਆਪਣਾ ਪਾਰਟੀ ਨੂੰ ਸੋਚਣਾ ਪੈਣਾ, ਪਾਰਟੀ ਨੂੰ ਕਹਿਣਾ ਚਾਹੀਦਾ, ਪਾਰਟੀ ਨੂੰ ਸਮਝਾਉਣਾ ਚਾਹੀਦਾ, ਪਾਰਟੀ ਨੂੰ ਈਵਨ ਕਿ ਜਿਹੜੇ ਆਪਦੇ ਲੀਡਰ ਕੋਈ ਮਾੜਾ ਮੋਟਾ ਹੀ ਗੱਲਬਾਤ ਕਰਦੇ ਆ, ਕਿਸੇ ਉਹੋ ਜਿਹਾ ਬਿਆਨ ਵੀ ਦਿੰਦੇ ਆ। ਹੁਣ ਪਿੱਛੇ ਜੇ ਵੀ ਆਇਆ 11 ਤਰੀਕ ਦੀ ਰੈਲੀ 'ਚ ਵੀ ਇੱਕ ਬਿਆਨ ਆਇਆ।
ਜੀ।
ਚਲੋ ਦੇਖੋ, ਮੈਂ ਅਕਸਰ ਦੱਸ ਦਿੰਦਾ ਵੀ ਜਿੰਨੇ ਵੀ ਇਹ ਪੁਰਾਣੇ ਲੀਡਰ ਆ, ਮੇਰੇ ਫਾਦਰ ਸਾਹਿਬ ਨਾਲ ਉਹਨਾਂ ਦੇ ਬੜੇ ਵਧੀਆ ਰਿਲੇਸ਼ਨ ਹੈਗੇ, ਅੱਜ ਵੀ ਹੈਗੇ ਆ।
ਜੀ।
ਜਿਹੜੇ ਲੀਡਰ ਉਹ ਬੋਲ ਤੇ ਜਿਨ੍ਹਾਂ ਨੇ ਬਿਆਨ ਦਿੱਤਾ, ਉਹ ਵੀ ਮੇਰੇ ਸਤਿਕਾਰਯੋਗ ਆ।
ਜੀ। ਜੀ।
ਪਰ ਆਪਾਂ ਨੂੰ ਇਸ ਗੱਲਾਂ ਤੋਂ, ਮੈਂ ਉਹਨਾਂ ਨੂੰ ਇਹ ਗੱਲ ਕਹਿ ਨਹੀਂ ਸਕਦਾਗਾ, ਠੀਕ ਹੈ, ਕਿਉਂਕਿ ਅਗਲਾ ਮੈਂ ਉਸ ਉਮਰ ਉਹਨਾਂ ਤੋਂ ਬਹੁਤ ਛੋਟਾ, ਮੈਂ ਵੱਡਿਆਂ ਨੂੰ ਕੋਈ ਗੱਲ ਸਮਝਾਵਾਂ, ਪਰ ਆਪਾਂ ਨੂੰ ਸੋਚਣਾ ਚਾਹੀਦਾ ਕਿ ਜੇ ਆਪਾਂ ਆਪਦੀ ਪਾਰਟੀ ਪ੍ਰਤੀ, ਆਪਣੇ ਆਪ ਦੇ ਲੀਡਰਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਵਰਤਾਂਗੇ ਤਾਂ ਫਿਰ ਬਗਾਨੇ ਨੇ ਤਾਂ ਆਪਾਂ ਨੂੰ ਕਹਿਣਾ ਹੀ ਹੈ।
ਜੀ। ਜੀ।
ਇਹ ਬੜੀਆਂ ਗੰਭੀਰ ਮਸਲੇ ਆ ਇਹ, ਪਰ ਇਹਦਾ ਸਮਾਂ ਹੋਣੀ ਹੈ, ਕਿਉਂਕਿ 27 ਦੂਰ ਨਹੀਂ।
ਜੀ। ਜੀ। ਜੀ।
ਜਿਵੇਂ ਕਹਿ ਦਿੰਦੇ ਹੁੰਦੇ ਆ ਵੀ ਇਲੈਕਸ਼ਨ ਵਰਾ, ਠੀਕ ਹੈ, ਅਖੀਰਲੇ ਸਾਲ ਨੂੰ ਤਾਂ ਇਲੈਕਸ਼ਨ ਵਰਾ।
ਜੀ। ਜੀ।
ਹੁਣ ਮੋਗਾ ਇੱਥੇ ਮੈਂ ਇੱਕ ਐਡ ਆਨ ਕਰ ਦਿੰਨਾ, ਤੁਸੀਂ ਇਹ ਵੇਖੋ, ਇਲੈਕਸ਼ਨ ਵਰੇ ਦੇ ਵਿੱਚ ਮੋਗਾ ਨਗਰ ਨਿਗਮ ਦਾ ਮਸਲਾ ਕਿੱਡਾ ਉੱਠਿਆ ਗਾ।
ਜੀ ਜੀ ਜੀ।
ਠੀਕ ਹੈ।
ਜੀ।
ਹੁਣ ਇੱਥੇ ਫਰਜ਼ ਕਿਹਦਾ ਬਣਦਾ ਸੀਗਾ? ਮੋਗਾ ਮੇਅਰ ਦੇ ਜਿਹੜੇ ਇਲੈਕਸ਼ਨ ਆ, 31 ਤਰੀਕ ਦੀ ਰਿਟ ਫੈਸਲਾ ਹੋਇਆ ਵੀ 31 ਤਰੀਕ ਤੋਂ ਪਹਿਲਾਂ ਤਾਂ ਪਰਮਾਨੈਂਟ ਮੇਅਰ ਵਾਸਤੇ, ਫਿਰ ਉਸ ਤੋਂ ਬਾਅਦ ਇਲੈਕਸ਼ਨ ਵੀ ਆ ਜਾਣੇ ਆ।
ਜੀ। ਜੀ ਜੀ ਜੀ। ਜੀ।
ਤੇ ਮੋਗੇ 'ਚੋਂ ਲੀਡਰ ਗਾਇਬ ਆ।
ਜੀ।
ਹੁਣ ਕੱਲ ਵੀ ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ ਜ਼ਿਲ੍ਹਾ ਪ੍ਰਧਾਨ ਬੈਠੇ ਸੀ, ਉਹਦੇ 'ਚ ਵਿਨੋਦ ਬਾਂਸਲ ਜੀ ਬੈਠੇ ਸੀ, ਕਾਉਂਸਲਰ ਸੀ ਸ਼ਾਇਦ ਮੇਰੇ ਖਿਆਲ ਪੰਜ ਛੇ ਜਾਣੇ।
ਜੀ। ਜੀ।
ਹੁਣ ਦੇਖੋ, ਲੜਾਈ ਤਾਂ ਟੀਮ ਨੂੰ ਲੜਨੀ ਪੈਣੀ, ਇੱਕ ਬੰਦਾ ਕੁਝ ਨਹੀਂ ਕਰ ਸਕਦਾ।
ਜੀ।
ਤੇ ਇੱਥੇ ਸਾਡੇ ਮੋਗੇ ਵਾਲੇ ਲੀਡਰਾਂ ਦਾ ਤੇ ਇਹ ਹਾਲ ਹੋਇਆ ਪਿਆ, ਉਹ ਇੱਕ ਦੂਜੇ ਦਾ ਮੂੰਹ ਵੇਖਣ ਨੂੰ ਤਿਆਰ ਨਹੀਂ।
ਜੀ।
ਉਹ ਜੇ ਇੱਕ ਇਧਰੋਂ ਆਉਂਦਾ, ਚੜ੍ਹਦੇ ਪਾਸਿਓਂ ਆਉਂਦਾ, ਦੂਜਾ ਛਿਪਦੇ ਵੱਲ ਨੂੰ ਮੂੰਹ ਕਰ ਲੈਂਦਾ।
ਜੀ।
ਤੇ ਫਿਰ ਕਿਵੇਂ ਲੜਾਈ ਲੜੀ ਜਾਊਗੀ?
ਜੀ।
ਇਹ ਤਾਂ ਓਵਰਆਲ ਇਹ ਲੱਗਦਾ ਵੀ ਆਪਦੀ ਪਾਰਟੀ ਨੂੰ ਕਮਜ਼ੋਰ ਕਰਨ ਵਾਲੇ ਪਾਸੇ ਤੇ ਵਿਰੋਧੀਆਂ ਨੂੰ ਤਾਂਹ ਚੱਕਣ ਵਾਲੇ ਪਾਸੇ ਹੋਏ ਵੀ ਆ।
ਜੇਕਰ ਗੱਲ ਮੋਗਾ ਦੀ ਆਪਾਂ ਕਰ ਰਹੇ ਹਾਂ ਬਾਈ ਜੀ, ਮੋਗੇ ਦੇ ਵਿੱਚ ਜੇ ਕਾਂਗਰਸ ਨੂੰ ਕੋਈ ਕਾਮਯਾਬੀ ਪਾਰਟੀ ਦਿਵਾਉਣੀ ਚਾਹੁੰਦੀ ਹੈ ਤੇ ਹਾਈ ਕਮਾਂਡ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇਹ ਬੇਨਤੀ ਕਰੂੰਗਾ ਹਾਈ ਕਮਾਂਡ ਨੂੰ ਵੀ ਸਭ ਤੋਂ ਪਹਿਲਾਂ ਤਾਂ ਮੋਗਾ ਜਿਹੜਾ ਹਲਕਾ, ਇਹ ਕਾਂਗਰਸੀ ਹਲਕਾ ਰਿਹਾ।
ਜੀ।
ਤੁਸੀਂ ਪੁਰਾਣੀ ਹਿਸਟਰੀ ਵੀ ਫਰੋਲ ਲਿਓ ਜੀ।
ਜੀ।
ਔਰ ਦੂਜੀ ਗੱਲ, ਇਹ ਵੀ ਗੱਲ ਆ ਜਾਂਦੀ ਆ, ਦੇਖੋ ਪੈਰਾਮੀਟਰ ਬਣਾ ਲੈਂਦੇ ਆ, ਕੋਈ ਕਹਿ ਦਿੰਦਾ ਜੀ ਇਹ ਹਿੰਦੂ ਸੀਟ ਆ ਜੀ, ਕੋਈ ਕਹਿ ਦਿੰਦਾ ਜੀ ਇਹ ਜੱਟ ਸਿੱਖ ਸੀਟ ਆ ਜੀ, ਕੋਈ ਹੋਰ ਤਰ੍ਹਾਂ ਦੀ ਆ।
ਜੀ।
ਦੇਖੋ, ਜਿਹੜਾ ਜਿਹੜੀ ਕੈਟੇਗਰੀ ਚ ਆ, ਉਹ ਆਪਦੀ ਕੈਟੇਗਰੀ ਨੂੰ ਬਣਾ ਕੇ ਰੱਖਦਾ। ਪਰ ਇਸ ਚੀਜ਼ ਨੂੰ ਕਾਂਗਰਸ ਇੱਕ ਸੈਕੂਲਰ ਪਾਰਟੀ ਹੈ।
ਜੀ।
ਕਾਂਗਰਸ ਇਹ ਚੀਜ਼ ਨਹੀਂ ਸੋਚਦੀ ਗੀ। ਕਾਂਗਰਸ ਨੇ ਇਹ ਸਿੱਖਣਾ, ਪਾਰਟੀ ਨੂੰ ਮੇਰੀ ਵੀ ਬੇਨਤੀ ਹੈ ਵੀ ਤੁਸੀਂ ਇਹ ਦੇਖੋ ਵੀ ਉੱਥੇ ਡਿਜ਼ਰਵ ਕਿਹੜਾ ਕਰਦਾ, ਜਿਹੜਾ ਲੋਕਾਂ ਦੇ ਨਾਲ ਦੁੱਖ ਸੁੱਖ 'ਚ ਵਿਚਰਦਾ, ਕਿਹੜਾ ਪਾਰਟੀ ਨਾਲ ਬਹੁਤ ਲੰਮੇ ਸਮੇਂ ਤੋਂ ਜੁੜਿਆ, ਕਿਹੜਾ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾ ਰਿਹਾ।
ਜੀ। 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 ਜੀ।
ਸਿਰਫ ਮੇਰੀ ਤਾਂ ਇੱਕੋ ਗੱਲ ਹੈ ਵੀ ਤੁਸੀਂ ਜਿਹੜੀ ਗਲਤੀ 2022 ਚ ਕੀਤੀ ਸੀ, ਉਹ ਨਾ ਹੋਵੇ ਵੀ ਤੁਸੀਂ ਲਿਆ ਕੇ ਪਤਾ ਹੀ ਰਾਤੋਂ ਰਾਤ ਲਿਆ ਕੇ ਬੰਦਾ ਖੜਾ ਕਰ ਦੋ।
ਜੀ। ਜੀ।
ਉਹ ਗੱਲਾਂ 22 ਚ ਤਾਂ ਚੱਲ ਗਈਆਂ, ਪਰ ਜੇ ਤੁਸੀਂ 22 ਵਾਲਾ ਰਿਜ਼ਲਟ ਹੀ ਭਾਲਦੇ ਹੋ ਵੀ ਉਹੀ ਰਿਜ਼ਲਟ ਫੇਰ ਮਿਲ ਜੇ, ਫਿਰ ਦੇ ਦਿਓ, ਫਿਰ ਕੋਈ ਦਿੱਕਤ ਨਹੀਂ, ਉਹ ਰਿਜ਼ਲਟ ਮਿਲ ਜੂਗਾ। ਪਰ ਜੇ ਤੁਸੀਂ ਰਿਜ਼ਲਟ ਵਿਨਿੰਗ ਵਾਲੇ ਪਾਸੇ ਨੂੰ ਲਿਜਾਣਾ ਚਾਹੁੰਦੇ ਹੋ ਤਾਂ ਕੈਂਡੀਡੇਟ ਤੁਹਾਨੂੰ ਚੰਗਾ ਲਿਆਉਣਾ ਪੈਣਾ।
ਜੀ।
ਇਹ ਕੈਂਡੀਡੇਟ ਬਦਲਣਾ ਵੀ ਪੈਣਾ, ਇਹ ਵੀ ਨਾਲ ਮੈਂ ਕਹਿ ਦਿੰਦਾ। ਇਹ ਕੈਂਡੀਡੇਟ ਜਿਹੜਾ ਇਹ ਸੀਟ ਨਾ 22 ਚ ਜਿੱਤਿਆ, ਨਾ 27 ਚ ਜਿੱਤੇ, ਤੇ ਜੇ ਪਾਰਟੀ ਭਾਵੇਂ 32 ਚ ਵੀ ਟਿਕਟ ਦੇ ਦੇ, ਜਿੱਤਦਾ ਫਿਰ ਵੀ ਨਹੀਂ।
ਜੀ। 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 ਜੀ।
ਇਹ ਚੀਜ਼ ਪਾਰਟੀ ਨੂੰ ਸੋਚ ਕੇ ਪੁਰਾਣੇ ਪਰਿਵਾਰ ਲਿਆ ਕੇ, ਪਾਰਟੀ ਨਾਲ ਜੁੜੇ ਪਰਿਵਾਰ ਲਿਆ ਕੇ ਇੱਥੋਂ ਇਲੈਕਸ਼ਨ ਲੜਾਉਣੇ ਚਾਹੀਦੇ ਆ। ਇਲੈਕਸ਼ਨ ਪੁਰਾਣੇ ਪਰਿਵਾਰਾਂ ਨੂੰ ਲੜਾਓ ਤੇ ਅਸੀਂ ਜਿਤਾਵਾਂਗੇ ਵੀ।
ਜੀ। ਇਹ ਸਨ ਸਰਦਾਰ ਸਿਮਰਨਜੀਤ ਸਿੰਘ ਰਿੱਕੀ ਸਰਪੰਚ, ਸਾਬਕਾ ਸਰਪੰਚ ਨੇ ਘੱਲ ਕਲਾਂ ਤੋਂ, ਜਿਨ੍ਹਾਂ ਨੇ ਆਪਣੇ ਜਜ਼ਬਾਤ ਰੱਖੇ। ਸੋ ਹਾਈ ਕਮਾਂਡ ਨੂੰ ਵੀ ਕਾਫੀ ਇਹਨਾਂ ਨੇ ਬੇਨਤੀਆਂ ਕੀਤੀਆਂ। ਉਮੀਦ ਹੈ ਤੁਹਾਨੂੰ ਸਾਡੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ। ਆਪਣੇ ਸੁਝਾਅ ਜ਼ਰੂਰ ਭੇਜਣੇ। ਧੰਨਵਾਦ।